ਅਮਰ ਰਹੇ, ਅਮਰ ਰਹੇ, ਅਮਰ ਰਹੇ। ਮੋਦੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਕੇਂਦਰ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਸ਼ੁਭਕਰਨ ਕਿਸਾਨ ਵੀਰ ਅਮਰ ਰਹੇ, ਅਮਰ ਰਹੇ, ਅਮਰ ਰਹੇ। ਮੋਦੀ ਸਰਕਾਰ ਮੁਰਦਾਬਾਦ, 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 ਮੁਰਦਾਬਾਦ। ਹਰਿਆਣਾ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ।
ਮੈਂ ਨਾ ਹਰਦੀਪ ਸਿੰਘ ਗਿਆਸਪੁਰਾ, ਜ਼ਿਲ੍ਹਾ ਪ੍ਰਧਾਨ, ਭਾਰਤੀ ਕਿਸਾਨ ਯੂਨੀਅਨ ਕਾਦੀਆਂ।
ਅੱਜ ਜਿਹੜੇ ਪੁਤਲੇ ਫੂਕੇ ਗਏ ਨੇ ਸੰਯੁਕਤ ਮੋਰਚੇ ਦੀ ਕਾਲ ਤੇ, ਕਿਵੇਂ?
ਦੇਖੋ, ਇਹ ਅੱਜ ਅਸੀਂ ਰੋਸ ਵਜੋਂ ਫੂਕੇ ਗਏ ਨੇ। ਜੋ ਪਰਸੋਂ ਦਾ ਇੱਕ ਹੋਇਆ ਸੀ ਸ਼ੁਭਕਰਮਨ ਦੇ ਉੱਥੇ ਲਖੀ ਆਪਣੇ ਖਨੌਰੀ ਬਾਰਡਰ ਦੇ ਉੱਤੇ ਉਹਨਾਂ ਦੀ ਹਰਿਆਣਾ ਸਰਕਾਰ ਦੇ ਪੁਲਿਸ ਵੱਲੋਂ ਗੋਲੀ ਮਾਰ ਕੇ ਹੱਤਿਆ ਕੀਤੀ ਗਈ ਸੀ। ਉਹਦੇ ਪੂਰੇ ਰੋਸ ਵਜੋਂ ਪੂਰੇ ਆਪਣੇ ਭਾਰਤ ਦੇ ਵਿੱਚ ਜਿੰਨੀ ਸੰਯੁਕਤ ਮੋਰਚੇ ਦੀ ਕਾਲ ਸੀਗੀ, ਉਹਦੇ ਮੱਦੇਨਜ਼ਰ ਅਸੀਂ ਅੱਜ ਉਹਨੂੰ ਇੱਕ ਰੋਸ ਵਜੋਂ ਪੁਤਲੇ ਫੂਕੇ ਗਏ ਨੇ।
ਇੱਕ ਡੱਲੇਵਾਲ ਵੱਲੋਂ ਇੱਕ ਅਪੀਲ ਕੀਤੀ ਗਈ ਹੈ ਕਿ ਰੋਸ਼ ਦੇ ਵਿੱਚ ਸ਼ੋਕ ਦੇ ਲਈ ਇੱਕ ਕਾਲੀ ਝੰਡੀ ਗੱਡੀਆਂ ਤੇ ਤੇ ਘਰਾਂ ਉੱਤੇ ਉਹ ਕੀਤੀਆਂ ਜਾਣ 22 ਤੇ 23 ਤਰੀਕ ਤੋਂ ਲੈ ਕੇ।
ਦੇਖੋ, ਜੇ ਮੰਨ ਲਓ ਇਹ ਹੈਗਾ, ਸਾਡੇ ਲੀਡਰਾਂ ਦੀ ਕਮੇਟੀ ਬਣੀ ਹੋਈ ਹੈ ਜੀ। ਕੱਲ ਵੀ ਉੱਥੇ ਸੰਯੁਕਤ ਮੋਰਚੇ 'ਚ ਇਹ ਗੱਲ ਕਹੀ ਗਈ ਆ, ਉਹ ਉਹਨਾਂ ਦੀ ਗੱਲਬਾਤ ਚੱਲ ਰਹੀ ਆ। ਜੋ ਵੀ ਸਾਨੂੰ ਹੁਕਮ ਆਇਆ, ਅਸੀਂ ਉਹਦੇ ਹਿਸਾਬ ਨਾਲ ਉਹਨਾਂ ਦਾ ਜੋ ਵੀ ਹੁਕਮ ਹੋਊਗਾ ਅਸੀਂ ਕਰਾਂਗੇ।
26 ਤਰੀਕ ਦੀ ਗੱਲ ਕਰੀਏ ਤਾਂ 26 ਤਰੀਕ ਨੂੰ ਕੀ ਹੋਏਗਾ?
26 ਤਰੀਕ ਨੂੰ ਟਰੈਕਟਰਾਂ ਦਾ ਦਿੱਤਾ ਗਿਆ ਜੀ ਵੀ ਰੋਡਾਂ ਦੇ ਉੱਤੇ ਕਢਾਉਣੇ ਨੇ, ਬਈ ਆਪਣੇ ਚਾਹੇ ਤਹਿਸੀਲ ਹੋ ਗਈ, ਸ਼ਹਿਰਾਂ ਦੇ ਵਿੱਚ ਆਪਾਂ ਜਿੱਥੇ ਵੀ ਜਾ ਕੇ ਟਰੈਕਟਰ ਕਢਾਉਣੇ ਨੇ ਸਾਈਡ ਤੇ ਕਰਕੇ।
ਜੀ ਤੁਹਾਡਾ?
ਮੈਂ ਸੁਖਵਿੰਦਰ ਸਿੰਘ, ਮੀਤ ਪ੍ਰਧਾਨ, BKU Rajewal.
ਅੱਜ ਜਿਹੜੀ ਉਲੀਕਿਆ ਹੋਇਆ ਸੀਗਾ ਸੰਯੁਕਤ ਮੋਰਚੇ ਵੱਲੋਂ, ਕੀ ਪ੍ਰੋਗਰਾਮ ਸੀਗਾ ਸਾਰਾ?
ਅੱਜ ਦਾ ਪ੍ਰੋਗਰਾਮ ਇਹਨਾਂ ਦਾ ਤਿੰਨਾਂ ਦਾ ਅਰਥੀ ਫੂਕ ਮੁਜ਼ਾਹਰਾ ਸਾਰੇ ਦੇਸ਼ 'ਚ ਆ, ਜੋ ਕੱਲ SKM ਵੱਲੋਂ ਕਿਹਾ ਗਿਆ ਸੀ, ਉਹਦੇ ਸੰਬੰਧ 'ਚ ਜਿਹੜਾ ਆਪਣਾ ਉੱਥੇ ਧਰਨਾ ਹਰਿਆਣੇ 'ਚ ਚੱਲ ਰਿਹਾ, ਹਰਿਆਣਾ ਬਾਰਡਰ ਤੇ ਖੱਟਰ ਸਰਕਾਰ ਨੇ ਜੋ ਜ਼ੁਲਮ ਕੀਤਾ ਹੈ, ਏਡਾ ਬੜਾ ਸਾਡਾ ਇੱਕ ਕਿਸਾਨ ਸ਼ਹੀਦ ਕੀਤਾ, ਉਹਦੇ ਰੋਸ ਵਜੋਂ ਅੱਜ ਸਾਰੇ ਦੇਸ਼ 'ਚ ਇਹਨਾਂ ਦੀਆਂ ਅਰਥੀ ਫੂਕ ਮੁਜ਼ਾਹਰਾ ਕੀਤਾ ਜਾ ਰਿਹਾ।
ਅਗਲੀ ਗੱਲ ਕਰੀਏ ਤਾਂ ਅਗਲਾ ਕੀ ਹੋਏਗਾ ਜਿਹੜਾ 26 ਤਰੀਕ ਨੂੰ ਪ੍ਰੋਗਰਾਮ ਉਲੀਕਿਆ ਗਿਆ?
26 ਤਰੀਕ ਨੂੰ ਕਿਹਾ, ਜਿਵੇਂ ਉਹ ਸੁਨੇਹਾ ਆਇਆ ਵੀ ਉਹ 'ਚ ਆਪਣੇ ਆਪਣੇ ਜਿੱਥੇ ਕੋਈ ਨੈਸ਼ਨਲ ਹਾਈਵੇ ਜਾਂ ਸਟੇਟ ਹਾਈਵੇ ਲੱਗਦੇ ਨੇ, ਉਹਨਾਂ ਤੇ ਆਪਣੇ ਟਰੈਕਟਰ ਖੜਾ ਕੇ ਰੋਸ ਕਰਨਾ, ਉਹ ਅਸੀਂ ਰੋਸ ਕਰਾਂਗੇ।